ਅਸੀਂ ਸਾਰੀ ਪੰਚਾਇਤ, ਪਤਵੰਤੇ ਮਹਾਂਪੁਰਸ਼, ਭੁੱਚੋ ਸਾਹਿਬ ਦੇ ਇਲਾਕੇ ਦੇ ਗੁਰਮੁਖ ਪਿਆਰੇ ਸੱਜਣ, ਮਹਾਂਪੁਰਸ਼ਾਂ ਵੱਲੋਂ, ਸੰਤ Baba Sukhdev Singh ਜੀ ਵੱਲੋਂ ਜੋ ਮਹਾਂਪੁਰਸ਼ਾਂ ਦੇ ਪਿੱਛੇ ਕੁਝ ਸਮੇਂ ਵਿੱਚ ਵੀਡੀਓ ਵਾਇਰਲ ਹੋਈ ਸੀ, ਉਹਦੇ ਬਾਰੇ ਅਕਾਲ ਤਖਤ ਤੇ ਪਹੁੰਚੇ ਹਾਂ। ਇਹ ਜੋ ਮਹਾਂਪੁਰਸ਼ਾਂ ਵੱਲੋਂ ਚਿੱਠੀ ਲਿਖ ਕੇ ਭੇਜੀ ਗਈ ਹੈ, ਦਾਸ ਉਸੇ ਤਰ੍ਹਾਂ ਹੀ ਸੰਗਤਾਂ ਦੇ ਵਿੱਚ ਪੇਸ਼ ਕਰ ਰਿਹਾ ਹੈ। ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ, ਕਾਰਜਕਾਰੀ ਜਥੇਦਾਰ sri akal takht sahib ਸ੍ਰੀ ਅੰਮ੍ਰਿਤਸਰ ਸਾਹਿਬ। ਸਤਿਕਾਰਯੋਗ ਸਿੰਘ ਸਾਹਿਬ ਜੀਓ, ਆਪ ਜੀ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਕਿ ਪਿਛਲੇ ਸਮੇਂ ਵਿੱਚ ਇੱਕ ਭਿਆਨਕ ਹ- ਸੜਕ ਹਾਦਸੇ ਦੇ ਕਾਰਨ ਦਾਸ ਨੂੰ ਗੰਭੀਰ ਸੱਟਾਂ ਲੱਗ ਗਈਆਂ ਸਨ, ਜਿਸ ਕਰਕੇ ਮੈਂ ਸਰੀਰਕ ਤੌਰ ਤੇ ਚੌਂਕੜਾ ਮਾਰ ਕੇ ਬੈਠਣ ਵਿੱਚ ਅਸਮਰੱਥ ਸਾਂ। ਬੀਤੇ ਦਿਨੀ ਇੱਕ ਸਮਾਗਮ ਦੌਰਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਮੇਰੇ ਕੁਰਸੀ ਉੱਤੇ ਬੈਠੇ ਹੋਣ ਦੀ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਈ ਹੈ, ਜਿਸ ਨਾਲ ਸਿੱਖ ਸੰਗਤਾਂ ਦੇ ਮਨਾਂ ਨੂੰ ਸੱਟ ਵੱਜੀ ਹੈ। ਆਪ ਜੀ ਦੇ ਸਨਮੁਖ ਸਨਮਰ ਬੇਨਤੀ ਹੈ ਕਿ ਮੈਂ ਹਮੇਸ਼ਾ ਹੀ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਿਬ ਜੀ ਦਾ ਪੂਰਾ ਅਦਬ ਸਤਿਕਾਰ ਕੀਤਾ ਹੈ। ਸ੍ਰੀ ਗੁਰੂ ਸਾਹਿਬ ਜੀ ਨੂੰ ਪੂਰਨ ਤੌਰ ਤੇ ਸਮਰਪਿਤ ਹਾਂ। ਦਾਸ ਗੁਰੂ ਸਾਹਿਬ ਜੀ ਦੇ ਆਸਰੇ ਉੱਤੇ ਹੀ ਆਪਣਾ ਜੀਵਨ ਬਤੀਤ ਕਰ ਰਿਹਾ ਹੈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਰਾਬਰੀ ਕਰਨ ਬਾਰੇ ਕਦੇ ਵੀ ਸੋਚ ਵੀ ਨਹੀਂ ਸਕਦਾ। ਮੇਰੇ ਵੱਲੋਂ ਜਾਣੇ ਅਣਜਾਣੇ ਵਿੱਚ ਹੋਈ ਭੁੱਲ ਦੀ ਦਾਸ ਸਮੁੱਚੇ ਪੰਥ ਤੋਂ ਅਤੇ sri akal takht sahib ਜੀ ਤੋਂ ਖਿਮਾ ਦੀ ਜਾਚਨਾ ਕਰਦਾ ਹੈ। ਮੈਂ ਆਪ ਜੀ ਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਅਗਾਂਹ ਤੋਂ ਦਾਸ ਸਿੱਖ ਰਹਿਤ ਮਰਿ- ਮਰਿਆਦਾ ਦਾ ਪੂਰਾ ਖਿਆਲ ਰੱਖੇਗਾ ਅਤੇ ਅਕਾਲ ਤਖਤ ਸਾਹਿਬ ਜੀ ਦੇ ਹੁਕਮ ਦੀ ਉਡੀਕ ਵਿੱਚ ਹਰ ਵਕਤ ਸਮਰਪਿਤ ਰਹੇਗਾ। ਮਹਾਂਪੁ- ਅਹ ਸੰਤ Baba Sukhdev Singh ਜੀ ਵੱਲੋਂ ਇਹ ਚਿੱਠੀ ਜੋ ਸਾਰੀਆਂ ਸੰਗਤਾਂ ਵਿੱਚ ਰੂਬਰੂ ਪੜ੍ਹ ਕੇ ਸੁਣਾਈ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਮਹਾਂਪੁਰਸ਼ਾਂ ਦੇ ਨਾਲ ਹੋਰ ਗੁਰਮੁਖ ਪਿਆਰੇ ਸੰਤ ਮਹਾਂਪੁਰਸ਼, ਪਿੰਡ ਦੇ ਸਰਪੰਚ, ਸਾਬਕਾ ਸਰਪੰਚ ਵੀ ਅਤੇ ਪੰਚਾਇਤ ਵੀ ਨਾਲ ਪਹੁੰਚੀ ਹੈ। ਹੋਰ ਵੀ ਪਿੰਡਾਂ ਦੀ ਜੋ ਸੰਗਤ ਹੈ, ਸਾਰੀ ਸੰਗਤ ਨਾਲ ਆਈ ਹੈ। ਉਹ ਸੰਗਤ ਦੀ ਜੋ ਨਾਮ ਹੀ ਆਪ ਜੀ ਦੇ ਸਾਹਮਣੇ ਪੇਸ਼ ਕੀਤੇ ਹਨ। ਸਾਰੀਆਂ ਸੰਗਤਾਂ ਤੇ ਦਾਸ ਨੂੰ ਵੀ ਪਤਾ ਹੈ, ਮਹਾਂਪੁਰਸ਼ਾਂ ਨੇ ਸਾਰਾ ਜੀਵਨ ਗੁਰੂ ਸਾਹਿਬ ਨੂੰ ਸਮਰਪਿਤ ਕੀਤਾ ਹੈ।
ਸੋ ਕੀ ਹੁਣ ਆਦੇਸ਼ ਹੋਇਆ ਜਾਂ ਹੁਕਮ ਹੋਇਆ?
ਕੋਈ ਵੀ ਆਦੇਸ਼ ਅਕਾਲ ਤਖਤ ਵੱਲੋਂ ਹੁੰਦਾ ਹੈ, ਅਸੀਂ ਸਾਰੇ ਹੀ ਤੇ ਮਹਾਂਪੁਰਸ਼ ਉਸ ਨੂੰ ਸਮਰਪਿਤ ਹਾਂ। ਹੁਕਮ ਮੰਨਣ ਵਿੱਚ ਹ- ਲਈ ਹਰ ਵਕਤ ਹਾਜ਼ਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਬਾਬਾ ਜੀ ਸਿਹਤਯਾਬੀ ਹੁੰਦੀ ਆ ਤੇ ਇੱਥੇ ਆਉਂਦੇ ਆ ਜੀ, ਫਿਰ ਪੇਸ਼ ਹੋਣਗੇ?
ਹਾਂਜੀ, ਬਾਬਾ ਜੀ ਬਾਬਾ ਜੀ ਤੰਦਰੁਸਤ ਹੋਣਗੇ।
ਪੰਚਾਇਤ
ਜੋ ਹੁਕਮ ਅਕਾਲ ਤਖਤ ਵੱਲੋਂ ਹੋਵੇਗਾ, ਹੁਕਮ ਮੰਨਣ ਨੂੰ ਹਰ ਵਕਤ ਮਹਾਂਪੁਰਸ਼ ਤਿਆਰ ਹਨ।
ਪੰਚਾਇਤ ਵੀ ਮੰਨਦੀ ਹੈ, ਪੰਚਾਇਤ ਵੀ ਮੰਨਦੀ ਹੈ ਜੀ ਇਹ ਗਲਤੀ ਹੋਈ ਹੈ ਜਿਹੜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਵਾਬ ਨਹੀਂ ਮਿਲਿਆ, ਜਵਾਬ।
ਅਸੀਂ ਸਾਰੀ ਪੰਚਾਇਤ, ਪਤਵੰਤੇ ਮਹਾਂਪੁਰਸ਼, ਭੁੱਚੋ ਸਾਹਿਬ ਦੇ ਇਲਾਕੇ ਦੇ ਗੁਰਮੁਖ ਪਿਆਰੇ ਸੱਜਣ, ਮਹਾਂਪੁਰਸ਼ਾਂ ਵੱਲੋਂ, ਸੰਤ Baba Sukhdev Singh ਜੀ ਵੱਲੋਂ ਜੋ ਮਹਾਂਪੁਰਸ਼ਾਂ ਦੇ ਪਿੱਛੇ ਕੁਝ ਸਮੇਂ ਵਿੱਚ ਵੀਡੀਓ ਵਾਇਰਲ ਹੋਈ ਸੀ, ਉਹਦੇ ਬਾਰੇ ਅਕਾਲ ਤਖਤ ਤੇ ਪਹੁੰਚੇ ਹਾਂ। ਇਹ ਜੋ ਮਹਾਂਪੁਰਸ਼ਾਂ ਵੱਲੋਂ ਚਿੱਠੀ ਲਿਖ ਕੇ ਭੇਜੀ ਗਈ ਹੈ, ਦਾਸ ਉਸੇ ਤਰ੍ਹਾਂ ਹੀ ਸੰਗਤਾਂ ਦੇ ਵਿੱਚ ਪੇਸ਼ ਕਰ ਰਿਹਾ ਹੈ। ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ, ਕਾਰਜਕਾਰੀ ਜਥੇਦਾਰ sri akal takht sahib ਸ੍ਰੀ ਅੰਮ੍ਰਿਤਸਰ ਸਾਹਿਬ, ਸਤਿਕਾਰਯੋਗ ਸਿੰਘ ਸਾਹਿਬ ਜੀਓ, ਆਪ ਜੀ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਕਿ ਪਿਛਲੇ ਸਮੇਂ ਵਿੱਚ ਇੱਕ ਭਿਆਨਕ ਹ- ਸੜਕ ਹਾਦਸੇ ਦੇ ਕਾਰਨ ਦਾਸ ਨੂੰ ਗੰਭੀਰ ਸੱਟਾਂ ਲੱਗ ਗਈਆਂ ਸਨ, ਜਿਸ ਕਰਕੇ ਮੈਂ ਸਰੀਰਕ ਤੌਰ ਤੇ ਚੌਂਕੜਾ ਮਾਰ ਕੇ ਬੈਠਣ ਵਿੱਚ ਅਸਮਰੱਥ ਸਾਂ। ਬੀਤੇ ਦਿਨੀ ਇੱਕ ਸਮਾਗਮ ਦੌਰਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਮੇਰੇ ਕੁਰਸੀ ਉੱਤੇ ਬੈਠੇ ਹੋਣ ਦੀ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਈ ਹੈ, ਜਿਸ ਨਾਲ ਸਿੱਖ ਸੰਗਤਾਂ ਦੇ ਮਨਾਂ ਨੂੰ ਸੱਟ ਵੱਜੀ ਹੈ। ਆਪ ਜੀ ਦੇ ਸਨਮੁਖ ਸਨਮਰ ਬੇਨਤੀ ਹੈ ਕਿ ਮੈਂ ਹਮੇਸ਼ਾ ਹੀ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਿਬ ਜੀ ਦਾ ਪੂਰਾ ਅਦਬ ਸਤਿਕਾਰ ਕੀਤਾ ਹੈ। ਸ੍ਰੀ ਗੁਰੂ ਸਾਹਿਬ ਜੀ ਨੂੰ ਪੂਰਨ ਤੌਰ ਤੇ ਸਮਰਪਿਤ ਹਾਂ। ਦਾਸ ਗੁਰੂ ਸਾਹਿਬ ਜੀ ਦੇ ਆਸਰੇ ਉੱਤੇ ਹੀ ਆਪਣਾ ਜੀਵਨ ਬਤੀਤ ਕਰ ਰਿਹਾ ਹੈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਰਾਬਰੀ ਕਰਨ ਬਾਰੇ ਕਦੇ ਵੀ ਸੋਚ ਵੀ ਨਹੀਂ ਸਕਦਾ। ਮੇਰੇ ਵੱਲੋਂ ਜਾਣੇ ਅਣਜਾਣੇ ਵਿੱਚ ਹੋਈ ਭੁੱਲ ਦੀ ਦਾਸ ਸਮੁੱਚੇ ਪੰਥ ਤੋਂ ਅਤੇ sri akal takht sahib ਜੀ ਤੋਂ ਖਿਮਾ ਦੀ ਜਾਚਨਾ ਕਰਦਾ ਹੈ। ਮੈਂ ਆਪ ਜੀ ਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਅਗਾਂਹ ਤੋਂ ਦਾਸ ਸਿੱਖ ਰਹਿਤ ਮਰਿ- ਮਰਿਆਦਾ ਦਾ ਪੂਰਾ ਖਿਆਲ ਰੱਖੇਗਾ ਅਤੇ ਅਕਾਲ ਤਖਤ ਸਾਹਿਬ ਜੀ ਦੇ ਹੁਕਮ ਦੀ ਉਡੀਕ ਵਿੱਚ ਹਰ ਵਕਤ ਸਮਰਪਿਤ ਰਹੇਗਾ। ਮਹਾਂਪੁ ਸੰਤ ਬਾਬਾ ਸੁਖਦੇਵ ਸਿੰਘ ਜੀ ਵੱਲੋਂ ਇਹ ਚਿੱਠੀ ਜੋ ਸਾਰੀਆਂ ਸੰਗਤਾਂ ਵਿੱਚ ਰੂਬਰੂ ਪੜ੍ਹ ਕੇ ਸੁਣਾਈ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਮਹਾਂਪੁਰਸ਼ਾਂ ਦੇ ਨਾਲ ਹੋਰ ਗੁਰਮੁਖ ਪਿਆਰੇ ਸੰਤ ਮਹਾਂਪੁਰਸ਼, ਪਿੰਡ ਦੇ ਸਰਪੰਚ, ਸਾਬਕਾ ਸਰਪੰਚ ਵੀ ਅਤੇ ਪੰਚਾਇਤ ਵੀ ਨਾਲ ਪਹੁੰਚੀ ਹੈ।
ਬਾਅਦ ਚ ਥੱਲੇ।
ਹੋਰ ਵੀ ਪਿੰਡਾਂ ਦੀ ਜੋ ਸੰਗਤ ਹੈ, ਸਾਰੀ ਸੰਗਤ ਨਾਲ ਆਈ ਹੈ। ਉਹ ਸੰਗਤ ਦੀ ਜੋ ਨਾਮ ਹੀ ਆਪ ਜੀ ਦੇ ਸਾਹਮਣੇ ਪੇਸ਼ ਕੀਤੇ ਹਨ। ਸਾਰੀਆਂ ਸੰਗਤਾਂ ਤੇ ਦਾਸ ਨੂੰ ਵੀ ਪਤਾ ਹੈ, ਮਹਾਂਪੁਰਸ਼ਾਂ ਨੇ ਸਾਰਾ ਜੀਵਨ ਗੁਰੂ ਸਾਹਿਬ ਨੂੰ ਸਮਰਪਿਤ ਕੀਤਾ ਹੈ।
ਸੋ ਉਧਰੋਂ ਕੀ ਹੁਣ ਆਦੇਸ਼ ਹੋਇਆ ਜਾਂ ਹੁਕਮ ਹੋਇਆ?
ਇਹ ਕੋਈ ਵੀ ਆਦੇਸ਼ ਅਕਾਲ ਤਖਤ ਵੱਲੋਂ ਹੁੰਦਾ ਹੈ, ਅਸੀਂ ਸਾਰੇ ਹੀ ਤੇ ਮਹਾਂਪੁਰਸ਼ ਉਸ ਨੂੰ ਸਮਰਪਿਤ ਹਾਂ, ਹੁਕਮ ਮੰਨਣ ਵਿੱਚ ਹਰ ਲਈ ਹਰ ਵਕਤ ਹਾਜ਼ਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਬਾਬਾ ਜੀ ਸਿਹਤਯਾਬੀ ਹੁੰਦੀ ਆ ਤੇ ਇੱਥੇ ਆਉਂਦੇ ਆ ਜੀ, ਫਿਰ ਪੇਸ਼ ਹੋਣਗੇ?
ਹਾਂਜੀ,
ਕਿਉਂ ਜੀ, ਕਿਉਂ ਨਹੀਂ?
ਬਾਬਾ ਬਾਬਾ ਜੀ ਤੰਦਰੁਸਤ ਹੋਣਗੇ, ਜੋ ਹੁਕਮ ਅਕਾਲ ਤਖਤ ਵੱਲੋਂ ਹੋਵੇਗਾ, ਹੁਕਮ ਮੰਨਣ ਨੂੰ ਹਰ ਵਕਤ ਮਹਾਂਪੁਰਸ਼ ਤਿਆਰ ਹਨ।
ਪੰਚਾਇਤ ਪੰਚਾਇਤ ਵੀ ਮੰਨਦੀ ਹੈ, ਪੰਚਾਇਤ ਵੀ ਮੰਨਦੀ ਹੈ ਜੀ ਇਹ ਗਲਤੀ ਹੋਈ ਹੈ ਜਿਹੜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਵਾਬ ਨਹੀਂ ਮਿਲਿਆ ਜਵਾਬ।